ਪਿਆਰੇ ਬੱਚਿਓ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਆਪਾਂ ਨੂੰ ਰਹਿਣ ਦੇ ਲਈ ਕਾਹਦੀ ਲੋੜ ਹੁੰਦੀ ਹੈ? ਘਰ ਦੀ। ਆਪਾਂ ਜੇਕਰ ਗੱਲ ਕਰੀਏ ਪਸ਼ੂ ਪੰਛੀ, ਮਨੁੱਖ, ਜਾਨਵਰ, ਜਿੰਨੇ ਵੀ ਦੁਨੀਆ ਤੇ ਜੀਵ ਜੰਤੂ ਰਹਿੰਦੇ ਹੈ, ਉਹਨਾਂ ਨੂੰ ਸਭ ਨੂੰ ਰਹਿਣ ਦੇ ਲਈ ਕਾਹਦੀ ਲੋੜ ਹੁੰਦੀ ਹੈ? ਘਰ ਦੀ। ਘਰ ਦੇ ਵਿੱਚ ਆਪਾਂ ਸੁਰੱਖਿਅਤ ਵੀ ਰਹਿੰਦੇ ਹਾਂ, ਘਰ ਦੇ ਵਿੱਚ ਆਪਾਂ ਚੋਰਾਂ ਤੋਂ ਬਚੇ ਰਹਿੰਦੇ ਹਾਂ। ਜੇਕਰ ਆਪਣਾ ਘਰ ਹੈਗਾ ਤਾਂ ਆਪਾਂ ਘਰ ਦੇ ਵਿੱਚ ਆਰਾਮ ਨਾਲ ਵੀ ਰਹਿ ਸਕਦੇ ਹਾਂ। ਘਰੇ ਆ ਕੇ ਆਪਾਂ ਦੇਖੋ, ਜਦੋਂ ਥੱਕੇ ਟੁੱਟੇ ਆਪਾਂ ਬਾਹਰੋਂ ਕੰਮ ਕਰਕੇ ਆਉਣੇ ਆ, ਆਪਾਂ ਘਰ ਦੇ ਵਿੱਚ ਆਰਾਮ ਕਰ ਸਕਦੇ ਹਾਂ। ਜਾਂ ਫਿਰ ਜ਼ਿਆਦਾ ਜਦੋਂ ਠੰਡ ਪੈਂਦੀ ਹੈ, ਉਦੋਂ ਵੀ ਘਰ ਆਪਾਂ ਨੂੰ ਪੂਰੀ ਠੰਡ ਤੋਂ ਬਚਾਉਂਦਾ ਹੈ, ਹਨਾ। ਜਿਹੜਾ ਘਰ ਹੈ, ਘਰ ਦੇ ਵਿੱਚ ਆਪਾਂ ਆਪਦੇ ਆਰਾਮ ਨਾਲ ਕੰਮ ਕਰ ਸਕਦੇ ਹਾਂ, ਆਰਾਮ ਕਰ ਸਕਦੇ ਹਾਂ, ਸਾਰੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਆਪਾਂ ਰਹਿੰਦੇ ਹਾਂ ਖੁਸ਼ੀ-ਖੁਸ਼ੀ। ਇਸ ਕਰਕੇ ਆਪਾਂ ਨੂੰ ਰਹਿਣ ਦੇ ਲਈ ਕਾਹਦੀ ਲੋੜ ਹੁੰਦੀ ਹੈ? ਘਰ ਦੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਚੈਪਟਰ ਹੈ, ਪਾਠ ਪਹਿਲਾ, ਜਮਾਤ ਤੀਜੀ, ਸਾਡਾ ਘਰ, ਤੇ ਕਿਤਾਬ ਹੈਗੀ ਹੈ ਸੋਨ ਰਿਸ਼ਮਾ, ਇਹ ਵਾਲਾ ਪਾਠ ਦੀ ਵਿਆਖਿਆ ਕਰਾਂਗੀ। ਤਾਂ ਤੁਸੀਂ ਇਸ ਪਾਠ ਨੂੰ ਧਿਆਨ ਨਾਲ ਸੁਣਨਾ। ਇਸ ਪਾਠ ਦੀ ਜਿਹੜੀ ਮੈਂ ਵਿਆਖਿਆ ਕਰੂੰਗੀ, ਇਹ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆਊਗਾ ਪਾਠ, ਕਿ ਮਨੁੱਖ ਜਿਹੜਾ ਹੈਗਾ ਘਰ ਦੇ ਵਿੱਚ ਤਾਂ ਰਹਿੰਦਾ ਹੀ ਹੈ, ਪਰ ਮਨੁੱਖ ਵਾਤਾਵਰਨ ਦੇ ਅਨੁਸਾਰ ਅੱਡ-ਅੱਡ ਘਰਾਂ ਦੇ ਵਿੱਚ ਵੀ ਰਹਿੰਦਾ ਹੈ। ਠੀਕ ਹੈ, ਆ ਦੇਖੋ, ਸੋਨ ਰਿਸ਼ਮਾ ਕਿਤਾਬ ਹੈ ਮੇਰੇ ਕੋਲੇ, ਇਹਦਾ ਆਪਾਂ ਪਾਠ ਪਹਿਲਾ ਖੋਲਾਂਗੇ। ਪਾਠ ਪਹਿਲੇ ਦੇ ਵਿੱਚ ਜਿਹੜਾ ਹੈਗਾ, ਆ ਦੇਖੋ ਕੁਝ ਤਸਵੀਰਾਂ ਬਣੀਆਂ ਹੋਈਆਂ। ਤੁਸੀਂ ਇਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆ ਅੱਡ-ਅੱਡ ਘਰਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ। ਤਾਂ ਆਪਾਂ ਦੇਖ ਸਕਦੇ ਹਾਂ ਜਿਹੜੀ ਆਹ ਤਸਵੀਰ ਹੈ, ਇਹ ਹੈਗੀ ਹੈ ਇਗਲੂ, ਇਗਲੂ ਦੀ ਤਸਵੀਰ। ਤਾਂ ਇਗਲੂ ਆਪਾਂ ਕਿਸ ਨੂੰ ਕਹਿੰਦੇ ਆ? ਜਿਹੜੇ ਬਰਫ਼ ਦੇ ਵਿੱਚ ਘਰ ਬਣੇ ਹੁੰਦੇ ਆ, ਬਰਫ਼ ਦੇ ਘਰ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਇਗਲੂ। ਪਰ ਪੰਜਾਬੀ 'ਚ ਆਪਾਂ ਕੀ ਕਹਾਂਗੇ? ਬਰਫ਼ ਦਾ ਘਰ। ਠੀਕ ਹੈ, ਅੱਗੇ ਦੇਖੋ, ਅੱਗੇ ਇੱਕ ਆਹ ਘਰ ਦੀ ਤਸਵੀਰ ਬਣੀ ਹੋਈ ਹੈ, ਇਹ ਹੈਗਾ ਆਪਣਾ ਕੱਚਾ ਘਰ। ਠੀਕ ਹੈ, ਅੱਗੇ ਇੱਕ ਆਹ ਤਸਵੀਰ ਬਣੀ ਹੋਈ ਹੈ। ਦੇਖੋ, ਜਿਹੜੇ ਲੋਕ ਸਮੁੰਦਰਾਂ ਦੇ ਵਿੱਚ ਰਹਿੰਦੇ ਹੈ, ਸਮੁੰਦਰ ਦੇ ਆਸ-ਪਾਸ ਰਹਿੰਦੇ ਹੈ, ਉਹ ਜਿਹੜੇ ਲੋਕ ਹੈ ਉਹ ਸਮੁੰਦਰੀ ਘਰਾਂ ਦੇ ਵਿੱਚ ਵੀ ਰਹਿੰਦੇ ਹੈ। ਠੀਕ ਹੈ, ਅੱਗੇ ਹੈਗਾ ਆਹ ਵਾਲਾ ਘਰ। ਇਹ ਘਰ ਕਿਹੜਾ ਹੁਣ? ਪੱਕਾ ਘਰ, ਜਿੱਥੇ ਆਪਾਂ ਰਹਿੰਦੇ ਹਾਂ, ਮਨੁੱਖ ਰਹਿੰਦਾ। ਮਨੁੱਖ ਇਹਨਾਂ ਘਰਾਂ ਦੇ ਵਿੱਚ ਵੀ ਮਨੁੱਖ ਹੀ ਰਹਿੰਦਾ, ਪਰ ਵਾਤਾਵਰਨ ਦੇ ਅਨੁਸਾਰ ਮਨੁੱਖ ਕੀ ਕਰਦਾ ਹੈ? ਅੱਡ-ਅੱਡ ਘਰਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਠੀਕ ਹੈ, ਜੇਕਰ ਉਹ ਜਿੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ ਉਸ ਵਾਲੇ ਪਾਸੇ ਰਹਿੰਦਾ ਤਾਂ ਉੱਥੇ ਉਹ ਬਰਫ਼ ਦਾ ਘਰ ਬਣਾ ਲੈਂਦਾ ਹੈ ਨਾ। ਜੇ ਮੰਨ ਲਓ ਕਿ ਉਹ ਇਸ ਤਰ੍ਹਾਂ ਦੇ ਵਾਤਾਵਰਨ ਦੇ ਵਿੱਚ ਰਹਿੰਦਾ ਜਿੱਥੇ ਬਹੁਤ ਜ਼ਿਆਦਾ ਗਰਮੀ ਹੈ, ਤਾਂ ਉੱਥੇ ਮਿੱਟੀ ਦੇ ਘਰ ਵੀ ਬਣਦੇ ਆ। ਮਨੁੱਖ ਮਿੱਟੀ ਦੇ ਘਰ ਬਣਾ ਕੇ ਰਹਿੰਦਾ, ਕਿਉਂਕਿ ਮਿੱਟੀ ਦੇ ਘਰ ਕੀ ਹੁੰਦੇ ਆ? ਬਹੁਤ ਠੰਡੇ ਹੁੰਦੇ ਆ, ਹਨਾ। ਤਾਂ ਮਨੁੱਖ ਹੈ ਜਿਹੜਾ ਉਹ ਪੱਕੇ ਘਰ ਦੇ ਵਿੱਚ ਵੀ ਰਹਿੰਦਾ, ਉਹਨੂੰ ਬੜਾ ਸੋਹਣਾ ਘਰ ਚਾਹੀਦਾ। ਇਸ ਕਰਕੇ ਆਪਾਂ ਬਹੁਤ ਸੋਹਣੀਆਂ ਸੋਹਣੇ ਫਰਨੀਚਰ, ਸੋਹਣੀਆਂ ਸੋਹਣੀਆਂ ਟਾਈਲਾਂ, ਸੋਹਣੀਆਂ ਸੋਹਣੀਆਂ ਇੱਟਾਂ ਲਾ ਕੇ, ਰੰਗ ਕਰਕੇ ਆਪਣੇ ਘਰ ਨੂੰ ਤਿਆਰ ਕਰ ਲੈਂਦੇ ਅਤੇ ਆਪਾਂ ਪੱਕਾ ਘਰ ਬਣਾ ਲੈਂਦੇ ਹਾਂ, ਹੈ ਨਾ? ਤਾਂ ਇਸ ਕਰਕੇ ਜਿਹੜਾ ਮਨੁੱਖ ਹੈ ਉਹ ਅੱਡ ਅੱਡ ਕਿਸਮਾਂ ਦੇ ਘਰਾਂ ਦੇ ਵਿੱਚ ਰਹਿੰਦਾ ਵਾਤਾਵਰਨ ਦੇ ਅਨੁਸਾਰ। ਅਤੇ ਹੁਣ ਜੇਕਰ ਆਪਾਂ ਗੱਲ ਕਰੀਏ ਜੀਵ ਜੰਤੂ, ਪਸ਼ੂ ਪੰਛੀ, ਉਹ ਵੀ ਤਾਂ ਆ ਕੇ ਸ਼ਾਮ ਨੂੰ ਘਰਾਂ ਦੇ ਵਿੱਚ ਆਉਂਦੇ ਆ ਨਾ, ਆਪਣੇ ਘਰਾਂ ਦੇ ਵਿੱਚ ਰਹਿੰਦੇ ਆ, ਘਰਾਂ ਤੋਂ ਬਾਹਰ ਥੋੜ੍ਹੀ ਰਹਿੰਦੇ ਆ। ਉਹ ਆਪਣਾ ਭੋਜਨ ਚੁੱਕ ਕੇ ਆਉਂਦੇ ਆ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਆ ਜਾਂਦੇ ਆਪਣੇ। ਹੁਣ ਜੇਕਰ ਆਪਾਂ ਪੰਛੀਆਂ ਦੀ ਗੱਲ ਕਰੀਏ, ਉਹ ਵੀ ਆਪਣੇ ਘਰਾਂ ਦੇ ਵਿੱਚ ਰਹਿੰਦੇ ਆ। ਜੇ ਆਪਾਂ ਜਾਨਵਰਾਂ ਦੀ ਗੱਲ ਕਰੀਏ ਤਾਂ ਉਹ ਵੀ ਆਪਣੇ ਘਰਾਂ ਦੇ ਵਿੱਚ ਰਹਿੰਦੇ ਆ, ਹੈ ਨਾ? ਜੀਵ ਜੰਤੂ, ਛੋਟੇ ਛੋਟੇ ਕੀੜੇ ਮਕੌੜੇ, ਉਹ ਵੀ ਸਾਰੇ ਆਪਣੇ ਛੋਟੇ ਛੋਟੇ ਘਰ ਬਣਾ ਕੇ ਰਹਿੰਦੇ ਆ, ਕਿਉਂਕਿ ਘਰ ਦੇ ਵਿੱਚ ਹੀ ਆਪਾਂ ਸੁਰੱਖਿਅਤ ਰਹਿ ਸਕਦੇ ਹਾਂ। ਜੇਕਰ ਆਪਾਂ ਘਰ ਦੇ ਵਿੱਚ ਨਹੀਂ ਰਹਾਂਗੇ, ਬਾਹਰ ਰਹਾਂਗੇ, ਤਾਂ ਬਾਹਰ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਆ ਸਕਦੀ ਹੈ। ਜਦੋਂ ਆਪਾਂ ਆਪਦੇ ਘਰ ਦੇ ਵਿੱਚ ਰਹਿੰਦੇ ਹਾਂ ਤਾਂ ਆਪਾਂ ਉਸ ਸਮੱਸਿਆਵਾਂ ਤੋਂ ਬਚੇ ਰਹਿੰਦੇ ਹਾਂ, ਠੀਕ ਹੈ? ਤਾਂ ਇਸ ਕਰਕੇ ਜਿਹੜਾ ਅੱਜ ਦਾ ਆਪਣਾ ਪਾਠ ਹੈ, ਪਾਠ ਪਹਿਲਾ, ਸਾਡਾ ਘਰ। ਦੇਖੋ, ਆਪਾਂ ਸ਼ੁਰੂ ਕਰਦੇ ਹਾਂ ਪਾਠ। ਹੁਣ ਦੇਖੋ, ਇਹ ਪੇਜ ਖੋਲੋ ਸਾਰੇ ਬੱਚੇ। ਇਸ ਪੇਜ ਦੇ ਉੱਤੇ ਪਹਿਲਾਂ ਲਿਖਿਆ ਹੋਇਆ ਦੇਖੋ ਕਿ ਬਿਜੜੇ ਦੇ ਘਰ ਨੂੰ ਆਖਦੇ ਨੇ ਆਹਲਣਾ, ਚੂਹੇ ਦੇ ਘਰ ਨੂੰ ਖੁੱਡ। ਹੁਣ ਦੇਖੋ, ਬਿਜੜਾ ਕੀ ਹੁੰਦਾ ਹੈ? ਬਿਜੜਾ ਇੱਕ ਪੰਛੀ ਹੁੰਦਾ ਹੈ, ਹਨਾ? ਤਾਂ ਜਿਹੜਾ ਬਿਜੜਾ ਹੈ ਉਹ ਕਾਹਦੇ ਵਿੱਚ ਰਹਿੰਦਾ ਹੈ? ਆਲਣੇ ਦੇ ਵਿੱਚ। ਤਾਂ ਬਿਜੜੇ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਆਲਣਾ। ਕੱਲੇ ਬਿਜੜੇ ਦੇ ਘਰ ਨੂੰ ਹੀ ਆਲਣਾ ਨਹੀਂ ਕਹਾਂਗੇ ਆਪਾਂ। ਜਿੰਨੇ ਵੀ ਪੰਛੀ ਹੈਗੇ ਐ, ਉਹ ਜਿਹੜੇ ਸਾਰੇ ਹੀ ਆਪਣਾ ਘਰ ਬਣਾ ਕੇ ਰਹਿੰਦੇ ਐ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਆਲਣਾ। ਪਾਠ ਪਹਿਲਾ, ਸਾਡਾ ਘਰ, ਨੰਬਰ ਇੱਕ ਤੇ ਸ਼ਬਦ ਹੈ ਆਲਣਾ। ਦੇਖੋ, ਥੋੜੀ ਜਿਹੀ ਸਾਊਂਡ ਹਾਹੇ ਦੀ ਆਉਂਦੀ ਹੈ, ਹਨਾ, ਆ ਲਹਣਾ। ਤਾਂ ਇਸ ਕਰਕੇ ਪੈਰ ਦੇ ਵਿੱਚ ਆਪਾਂ ਕੀ ਪਾਤਾ? ਹਾਹਾ, ਜਿਹਨੂੰ ਆਪਾਂ ਦੁੱਤ ਅੱਖਰ ਬੋਲਦੇ ਹਾਂ, ਕਿਉਂਕਿ ਪੰਜਾਬੀ ਦੇ ਵਿੱਚ ਤਿੰਨ ਦੁੱਤ ਅੱਖਰ ਹੁੰਦੇ ਆ, ਇੱਕ ਤਾਂ ਹਾਹਾ, ਇੱਕ ਰਾਰਾ ਤੇ ਇੱਕ ਵਾਵਾ। ਇਹ ਤਿੰਨੇ ਅੱਖਰ ਪੈਰ ਦੇ ਵਿੱਚ ਪੈਂਦੇ ਆ ਨਾ। ਤਾਂ ਇਸ ਕਰਕੇ ਬਿਜੜੇ ਦੇ ਘਰ ਨੂੰ ਕੀ ਆਖਦੇ ਆ? ਆਹਲਣਾ। ਤਾਂ ਆਪਾਂ ਇਹਦਾ ਸ਼ਬਦ ਅਰਥ ਹੁਣ ਇੱਥੇ ਕੀ ਲੈ ਸਕਦੇ ਹਾਂ? ਆਹਲਣਾ ਦਾ ਅਰਥ ਹੈ ਪੰਛੀਆਂ ਦਾ ਪੰਛੀਆਂ ਦਾ ਘਰ। ਕੱਲੇ ਬਿਜੜੇ ਦੇ ਘਰ ਨੂੰ ਆਲਣਾ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਹੋਰ ਵੀ ਬਹੁਤ ਸਾਰੇ ਪੰਛੀ ਆ, ਕਬੂਤਰ, ਚਿੜੀ, ਘੁੱਗੀ, ਗਟਾਰ, ਬਹੁਤ ਸਾਰੇ ਪੰਛੀ ਆ। ਤਾਂ ਉਹ ਸਾਰੇ ਆਪਣਾ ਘਰ ਬਣਾ ਕੇ ਰਹਿੰਦੇ ਆ। ਉਹਨਾਂ ਸਾਰਿਆਂ ਦੇ ਘਰਾਂ ਨੂੰ ਆਪਾਂ ਕੀ ਕਹਿੰਦੇ ਆ? ਆਲਣਾ। ਇਸ ਕਰਕੇ ਆਪਾਂ ਇਹਦਾ ਅਰਥ ਕੀ ਲਿਖਿਆ? ਪੰਛੀਆਂ ਦਾ ਘਰ। ਠੀਕ ਹੈ। ਤਾਂ ਹੁਣ ਆਪਾਂ ਜਿਹੜਾ ਚੂਹੇ ਦਾ ਘਰ ਹੈ, ਚੂਹੇ ਘਰਾਂ ਦੇ ਵਿੱਚ ਆਮ ਹੁੰਦੇ ਆ, ਹਨਾ? ਚੂਹੇ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਖੁੱਡ। ਨੰਬਰ ਦੋ ਤੇ ਕੀ ਹੈ ਸ਼ਬਦ?
ਖੁੱਡ। ਜਿਹੜਾ ਖੁੱਡ ਹੈ, ਉਹਨੂੰ ਆਪਾਂ ਡੁੱਡ ਵੀ ਕਹਿ ਦਿੰਦੇ ਹਾਂ, ਡੁੱਡ, ਕਿਉਂਕਿ ਚੂਹਾ ਕੀ ਕਰਦਾ ਹੈ? ਮਿੱਟੀ ਨੂੰ ਪੁੱਟ-ਪੁੱਟ ਕੇ ਹੌਲੀ ਹੌਲੀ ਪੁੱਟੀ ਜਾਂਦਾ, ਪੁੱਟੀ ਜਾਂਦਾ, ਤਾਂ ਆਪਣੇ ਰਹਿਣ ਦੇ ਲਈ ਕੀ ਬਣਾ ਲੈਂਦਾ? ਇੱਕ ਜਗ੍ਹਾ ਬਣਾ ਲੈਂਦਾ। ਉੱਥੇ ਇੱਕ ਮੋਰਾ ਕਰ ਲੈਂਦਾ, ਹੋਲ ਬਣਾ ਲੈਂਦਾ ਮਿੱਟੀ ਨੂੰ ਪੱਟ-ਪੱਟ ਕੇ। ਤਾਂ ਇਸ ਕਰਕੇ ਉਹਨੂੰ ਆਪਾਂ ਕੀ ਕਹਿੰਦੇ ਹਾਂ? ਖੁੱਡ। ਤਾਂ ਉਹ ਚੂਹੇ ਦਾ ਘਰ ਹੁੰਦਾ ਜਿਹਨੂੰ ਆਪਾਂ ਖੁੱਡ ਕਹਿੰਦੇ ਹਾਂ। ਤਾਂ ਆਪਾਂ ਇਹਦਾ ਅਰਥ ਕੀ ਲਵਾਂਗੇ ਇੱਥੇ? ਡੁੱਡ। ਕੀ ਅਰਥ ਲਵਾਂਗੇ ਆਪਾਂ ਇਹਦਾ? ਡੁੱਡ। ਨੰਬਰ ਦੋ ਤੇ ਖੁੱਡ। ਤਾਂ ਖੁੱਡ ਦਾ ਆਪਾਂ ਕੀ ਅਰਥ ਲਵਾਂਗੇ? ਡੱਡੇ ਔਂਕੜ ਉੱਤੇ ਅਰਧਕ ਡੱਡਾ, ਡੁੱਡ। ਠੀਕ ਹੈ। ਉਸ ਤੋਂ ਬਾਅਦ ਹੁਣ ਦੇਖੋ ਸੱਪ, ਸੱਪ ਵੀ ਤਾਂ ਆਪਦੇ ਘਰ ਦੇ ਵਿੱਚ ਰਹਿੰਦਾ ਹੀ ਹੈ, ਹਨਾ? ਚੂਹਾ ਵੀ ਆਪਦੇ ਘਰ ਦੇ ਵਿੱਚ ਰਹਿੰਦਾ, ਮਨੁੱਖ ਵੀ ਆਪਦੇ ਘਰ ਦੇ ਵਿੱਚ ਰਹਿੰਦਾ, ਹੋਰ ਬਹੁਤ ਸਾਰੇ ਜਾਨਵਰ ਹੈ ਜਿਹੜੇ ਆਪਦੇ ਘਰਾਂ ਦੇ ਵਿੱਚ ਰਹਿੰਦੇ ਆ। ਹੁਣ ਮੱਕੜੀ ਦੀ ਗੱਲ ਕਰੀਏ, ਉਹ ਵੀ ਆਪਣਾ ਘਰ ਬਣਾ ਕੇ ਰਹਿੰਦੀ ਹੈ। ਤਾਂ ਇਹ ਸਾਰੇ ਘਰਾਂ ਬਾਰੇ ਹੀ ਇਸ ਪਾਠ ਦੇ ਵਿੱਚ ਪੜ੍ਹ ਰਹੇ ਹਾਂ ਆਪਾਂ, ਠੀਕ ਹੈ। ਤਾਂ ਇਸ ਕਰਕੇ ਖੁੱਡ ਦਾ ਅਰਥ ਕੀ ਹੈ? ਡੁੱਡ। ਡੁੱਡ ਦਾ ਮਤਲਬ ਹੈ ਵੀ ਮਿੱਟੀ ਨੂੰ ਪੁੱਟ ਕੇ ਜਿਹੜਾ ਚੂਹਾ ਰਹਿਣ ਲਈ ਆਪਣੀ ਜਗ੍ਹਾ ਬਣਾਉਂਦਾ ਨਾ, ਤਾਂ ਉਹਨੂੰ ਆਪਾਂ ਕੀ ਕਹਿੰਦੇ ਆ? ਖੁੱਡ। ਠੀਕ ਹੈ। ਅੱਗੇ ਅਗਲਾ ਪੈਰਾ ਦੇਖੋ। ਅਗਲੇ ਪੈਰੇ 'ਚ ਕਵੀ ਕੀ ਕਹਿੰਦਾ ਹੈ ਕਿ ਸ਼ਹਿਦ ਦੀਆਂ ਮੱਖੀਆਂ ਦਾ ਘਰ ਹੁੰਦਾ ਛੱਤਾ, ਸੱਪ ਦਾ ਘਰ ਹੁੰਦਾ ਰੁੱਡ। ਸ਼ਹਿਦ ਦੀਆਂ ਮੱਖੀਆਂ ਦਾ ਘਰ ਹੁੰਦਾ ਛੱਤਾ ਤੇ ਸੱਪ ਦਾ ਘਰ ਹੁੰਦਾ ਰੁੱਡ। ਤਾਂ ਹੁਣ ਦੇਖੋ, ਸਭ ਨੇ ਦੇਖਿਆ ਕਿ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ, ਉਹ ਜਦੋਂ ਸ਼ਹਿਦ ਇਕੱਠਾ ਕਰਕੇ ਲੈ ਕੇ ਆਉਂਦੀਆਂ ਬਾਹਰੋਂ, ਹਨਾ, ਕਦੇ ਫੁੱਲਾਂ ਤੇ ਬਹਿ ਗਈਆਂ, ਕਦੇ ਕਿਸੇ ਪੌਦੇ ਤੇ ਬਹਿ ਗਈਆਂ, ਹਨਾ, ਅੱਡ ਅੱਡ ਤਰ੍ਹਾਂ ਦੇ ਫੁੱਲਾਂ ਤੇ ਬਹਿੰਦੀਆਂ ਉਹ, ਅੱਡ ਅੱਡ ਤਰ੍ਹਾਂ ਦੇ ਕਿੰਨੇ ਹੀ ਤਰ੍ਹਾਂ ਦੇ ਪੌਦੇ ਹੁੰਦੇ ਆ ਜਿੱਥੇ ਬੈਠ ਕੇ ਉਹ ਸ਼ਹਿਦ ਇਕੱਠਾ ਕਰਕੇ ਲੈ ਕੇ ਆਉਂਦੀਆਂ, ਮਤਲਬ ਉਹਨਾਂ ਦਾ ਰਸ ਚੂਸ ਕੇ ਲੈ ਕੇ ਆਉਂਦੀਆਂ। ਤਾਂ ਜਦੋਂ ਉਹ ਸ਼ਹਿਦ ਇਕੱਠਾ ਕਰਕੇ ਲੈ ਕੇ ਆਉਂਦੀਆਂ ਤਾਂ ਉਹ ਇੱਕ ਜਾਲੀ ਤਰ੍ਹਾਂ ਦਾ ਇੱਕ ਨਾ ਮਤਲਬ ਉਹਦੇ ਵਿੱਚ ਛੋਟੇ ਛੋਟੇ ਮੋਰੀਆਂ ਜਿਹੀਆਂ ਹੁੰਦੀਆਂ, ਛੋਟੀਆਂ ਛੋਟੀਆਂ, ਹਨਾ। ਤਾਂ ਉਹਨਾਂ ਮੋਰੀਆਂ ਦੇ ਵਿੱਚ ਉਹ ਲਿਆ ਕੇ ਸ਼ਹਿਦ ਪਾ ਦਿੰਦੀਆਂ, ਠੀਕ ਹੈ। ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ ਪੰਜਾਬੀ ਦੇ ਵਿੱਚ? ਛੱਤਾ। ਜਾਲੀ ਤਰ੍ਹਾਂ ਹੁੰਦਾ ਉਹ, ਚੌਰਸ ਟਾਈਪ, ਚੌਰਸ ਜਿਹਾ ਹੁੰਦਾ ਐਵੇਂ ਨਾ, ਮਤਲਬ ਐਵੇਂ ਚੌਰਸ ਜਿਹਾ ਹੁੰਦਾ, ਤਾਂ ਬਰੀਕ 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 ਐਵੇਂ ਮੋਰੀਆਂ ਹੁੰਦੀਆਂ, ਠੀਕ ਹੈ। ਔਰ ਉਹਨਾਂ ਮੋਰੀਆਂ ਦੇ ਵਿੱਚ ਉਹ ਕੀ ਕਰਦੀਆਂ? ਮੱਖੀਆਂ ਲਿਆ ਕੇ ਸ਼ਹਿਦ ਨੂੰ ਭਰ ਦਿੰਦੀਆਂ। ਤਾਂ ਆਪਾਂ ਇਸ ਨੂੰ ਫਿਰ ਕੀ ਕਹਿੰਦੇ ਆ? ਛੱਤਾ। ਠੀਕ ਹੈ। ਤਾਂ ਇਸ ਕਰਕੇ ਮੱਖੀਆਂ ਦਾ ਘਰ ਕੀ ਹੋ ਗਿਆ? ਛੱਤਾ। ਤੇ ਸੱਪ ਦਾ ਘਰ ਕੀ ਹੋ ਗਿਆ? ਰੁੱਡ। ਰੁੱਡ, ਰਾਰੇ ਔਂਕੜ ਉੱਤੇ ਅਧਕ ਡੱਡਾ, ਰੁੱਡ। ਤਾਂ ਜਿਹੜਾ ਰੁੱਡ ਹੈ, ਉਹ ਵੀ ਇਸੇ ਤਰ੍ਹਾਂ ਹੀ ਮਿੱਟੀ ਪੁੱਟ ਕੇ ਬਣਾਇਆ ਜਾਂਦਾ।
ਰੁੱਡ ਜਿਹਨੂੰ ਕਹਿੰਦੇ ਆ ਨਾ, ਸੱਪ ਵੀ ਕੀ ਕਰਦਾ, ਕਿਤੇ ਨਾ ਕਿਤੇ ਆਪਦੇ ਜਿੰਨੀ ਜਗ੍ਹਾ ਦੇਖ ਲੈਂਦਾ, ਉਹ ਜਗ੍ਹਾ ਦੇਖ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ, ਤਾਂ ਉਹਨੂੰ ਆਪਾਂ ਕੀ ਕਹਿੰਦੇ ਆ? ਰੁੱਡ। ਇਹਦੇ 'ਚ ਦੇਖੋ ਤੁਸੀਂ ਬਿਲਕੁਲ ਕਨਫਿਊਜ਼ ਨਹੀਂ ਹੋਣਾ, ਬਿਲਕੁਲ ਮਤਲਬ ਕਹਿ ਲਓ ਵੀ ਪਜ਼ਲ ਨਹੀਂ ਹੋਣਾ, ਕਿਉਂਕਿ ਜਿਹੜਾ ਦੇਖੋ ਦੇਖ ਚੂਹੇ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਖੁੱਡ। ਔਰ ਖੁੱਡ ਦਾ ਅਰਥ ਇੱਥੇ ਕੀ ਹੈਗਾ? ਡੁੱਡ। ਪਰ ਜਿਹੜਾ ਸੱਪ ਦਾ ਘਰ ਹੈ ਉਹਨੂੰ ਆਪਾਂ ਰੁੱਡ ਕਹਿੰਦੇ ਆ। ਇਹਦਾ ਕੋਈ ਅਰਥ ਹੈ ਨਹੀਂਗਾ, ਪਰ ਆਪਾਂ ਇਹਦਾ ਅਰਥ ਇਹ ਲੈ ਸਕਦੇ ਹਾਂ ਕਿ ਸੱਪ ਜਿਹੜਾ ਹੁੰਦਾ ਦੇਖੋ ਬਿਲਕੁਲ ਪਤਲਾ ਜਿਹਾ ਹੁੰਦਾ ਹਨਾ, ਇਸ ਤਰ੍ਹਾਂ ਦਾ ਹੁੰਦਾ, ਸੋਟੀ ਤਰ੍ਹਾਂ ਦਾ। ਤਾਂ ਉਹ ਕੀ ਕਰਦਾ, ਹੌਲੀ ਹੌਲੀ ਜਿੱਥੇ ਇੰਨਾ ਕੁ ਆਪਦਾ ਲੰਬਾ ਜਿਹਾ ਹੋਲ ਦੇਖ ਲੈਂਦਾ, ਉੱਥੇ ਹੀ ਆਪਣੀ ਜਗ੍ਹਾ ਬਣਾ ਕੇ ਰਹਿਣਾ ਸ਼ੁਰੂ ਕਰ ਦਿੰਦਾ, ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਰੁੱਡ। ਠੀਕ ਹੈ, ਤਾਂ ਇਸ ਕਰਕੇ ਸੱਪ ਦੇ ਘਰ ਨੂੰ ਆਪਾਂ ਕੀ ਕਹਾਂਗੇ? ਰੁੱਡ। ਉਸ ਤੋਂ ਬਾਅਦ ਅਗਲੇ ਪੈਰੇ ਦੇ ਵਿੱਚ ਦੇਖੋ ਕਿ ਭੂੰਡਾਂ ਦੇ ਘਰ ਨੂੰ ਆਖਦੇ ਖੱਖਰ ਤੇ ਮੱਕੜੀ ਦੇ ਘਰ ਨੂੰ ਜਾਲਾ। ਠੀਕ ਹੈ, ਤਾਂ ਹੁਣ ਦੇਖੋ ਭੂੰਡਾਂ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਖੱਖਰ। ਖੱਖੇ ਅੱਧਕ ਖੱਖਾ ਰਾਰਾ ਖੱਖਰ। ਤਾਂ ਜਿਹੜਾ ਭੂੰਡਾਂ ਦਾ ਘਰ ਹੁੰਦਾ, ਭੂੰਡ ਹੁੰਦੇ ਆ ਨਾ ਛੋਟੇ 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 ਭੂੰਡ ਹੁੰਦੇ ਆ, ਔਰ ਉਹ ਭੂੰਡ ਜਦੋਂ ਇਕੱਠੇ ਹੋ ਕੇ ਸਾਰੇ ਇਕੱਠੇ ਹੋ ਕੇ ਬਹਿੰਦੇ ਆ ਨਾ ਇੱਕ ਜਗ੍ਹਾ ਤੇ, ਤਾਂ ਉਹ ਇੰਨੇ ਕੁ ਜ਼ਿਆਦਾ ਇਕੱਠੇ ਹੋ ਜਾਂਦੇ ਆ, ਉਹ ਇੱਕ ਖੱਖਰ ਦੀ ਤਰ੍ਹਾਂ ਬਣ ਜਾਂਦੇ ਆ। ਠੀਕ ਹੈ, ਇੱਕ ਦੂਜੇ ਨਾਲ ਉਹਨਾਂ ਨੂੰ ਲਾਹੁਣਾ ਮੁਸ਼ਕਲ ਹੋ ਜਾਂਦਾ ਹੈ। ਤਾਂ ਇਸ ਕਰਕੇ ਭੂੰਡਾਂ ਦੇ ਘਰ ਨੂੰ ਆਪਾਂ ਕੀ ਕਹਾਂਗੇ? ਖੱਖਰ। ਤਾਂ ਖੱਖਰ ਦੇ ਸਪੈਲਿੰਗ ਕੀ ਹੋ ਗਏ ਦੇਖੋ, ਖੱਖਰ ਦੀਆਂ ਮਾਤਰਾਵਾਂ ਦੇਖੋ, ਖੱਖੇ ਅੱਧਕ, ਖੱਖਾ ਰਾਰਾ ਖੱਖਰ, ਕਿਉਂਕਿ ਆਪਾਂ ਪੂਰਾ ਜ਼ੋਰ ਦੇ ਕੇ ਬੋਲਦੇ ਹਾਂ ਸ਼ਬਦ ਨੂੰ, ਖੱਖਰ, ਹਨਾ। ਤਾਂ ਫਿਰ ਮੱਕੜੀ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਜਾਲਾ। ਇਹ ਤਾਂ ਆਪਾਂ ਆਮ ਹੀ ਦੇਖਦੇ ਹਾਂ ਘਰਾਂ ਦੇ ਵਿੱਚ ਜਦੋਂ ਆਪਾਂ ਸਫਾਈ ਨਾ ਕਰੀਏ, ਬਾਹਲਾ ਸਮਾਂ ਪਾ ਦਈਏ, ਤਾਂ ਫਿਰ ਉੱਥੇ ਕੋਨਿਆਂ ਦੇ ਵਿੱਚ ਕੀ ਹੁੰਦਾ ਹੈ? ਜਾਲੇ ਲੱਗ ਜਾਂਦੇ ਆ। ਜਿਹੜੀਆਂ ਕਮਰਿਆਂ ਦੀਆਂ ਖੁੰਝਾਂ ਹੁੰਦੀਆਂ ਉਹਨਾਂ ਦੇ ਵਿੱਚ ਜਾਲੇ ਆਉਣੇ ਸ਼ੁਰੂ ਹੋ ਜਾਂਦੇ ਆ, ਹਨਾ। ਤਾਂ ਮੱਕੜੀ ਉੱਥੇ ਆਪਦਾ ਘਰ ਬਣਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਕਰਕੇ ਮੱਕੜੀ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਜਾਲਾ। ਤਾਂ ਹੁਣ ਦੇਖੋ ਇਸ ਸ਼ਬਦ ਦੇ ਵਿੱਚ ਕੀ ਹੈ? ਜੱਜੇ ਕੰਨਾ ਲੱਲੇ ਕੰਨਾ ਜਾਲਾ ਨਹੀਂ ਲਿਖਾਂਗੇ ਆਪਾਂ, ਜਾਲਾ, ਕਿਉਂਕਿ ਲੱਲੇ ਦੀ ਪੈਰਵਾਸ ਬਿੰਦੀ ਆ ਗਈ ਤਾਂ ਫਿਰ ਸੌਫਟ ਹੋ ਗਈ, ਹਨਾ। ਬਿਲਕੁਲ ਆਪਾਂ ਆਰਾਮ ਨਾਲ ਬੋਲਾਂਗੇ ਜਾਲਾ। ਚਲੋ, ਤਾਂ ਮੱਕੜੀ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਜਾਲਾ। ਅਗਲੇ ਪੈਰੇ ਦੇ ਵਿੱਚ ਕਵੀ ਕੀ ਕਹਿੰਦਾ ਹੈ ਕਿ ਮਨੁੱਖ ਦੇ ਘਰ ਨੂੰ ਘਰ ਆਖਦੇ, ਹੁੰਦਾ ਹੈ ਸਭ ਤੋਂ ਨਿਰਾਲਾ। ਤਾਂ ਹੁਣ ਦੇਖੋ ਆਪਾਂ ਪੰਛੀਆਂ ਦੇ ਘਰ ਜਾਣੇ, ਆਪਾਂ ਜਾਨਵਰਾਂ ਦੇ ਘਰ ਜਾਣੇ, ਆਪਾਂ ਕੀੜੇ ਮਕੌੜਿਆਂ ਦੇ ਘਰਾਂ ਬਾਰੇ ਪੜ੍ਹਿਆ, ਪਰ ਜਿਹੜਾ ਮਨੁੱਖ ਦਾ ਘਰ ਹੁੰਦਾ ਉਹ ਕੀ ਹੁੰਦਾ? ਸਭ ਤੋਂ ਨਿਰਾਲਾ। ਨਿਰਾਲਾ ਮਤਲਬ ਅਨੋਖਾ, ਅਨੋਖਾ ਮਤਲਬ ਯੂਨੀਕ, ਇੰਗਲਿਸ਼ 'ਚ ਆਪਾਂ ਯੂਨੀਕ ਬੋਲ ਦਿੰਦੇ ਹਾਂ। ਤਾਂ ਇਸ ਕਰਕੇ ਅਨੋਖਾ, ਨਿਰਾਲਾ।
ਆਪਾਂ ਨਿਰਾਲਾ ਨੂੰ ਇੱਧਰ ਵੀ ਲਿਖ ਸਕਦੇ ਹਾਂ, ਅਨੋਖਾ ਨੂੰ ਵੀ ਇੱਧਰ ਲਿਖ ਸਕਦੇ ਹਾਂ, ਆਪਾਂ ਐਵੇਂ ਵੀ ਕਰ ਸਕਦੇ ਹਾਂ। ਤਾਂ ਨਿਰਾਲਾ ਦਾ ਅਰਥ ਕੀ ਹੋ ਗਿਆ? ਅਨੋਖਾ। ਤਾਂ ਅਨੋਖਾ ਦਾ ਅਰਥ ਕੀ ਹੋ ਗਿਆ? ਨਿਰਾਲਾ, ਮਤਲਬ ਯੂਨੀਕ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਚਾਹੇ ਸੱਪ ਦਾ ਘਰ ਹੋਵੇ, ਚਾਹੇ ਚੂਹੇ ਦਾ ਘਰ ਹੋਵੇ, ਚਾਹੇ ਕਿਸੇ ਪੰਛੀ ਦਾ ਘਰ ਹੋਵੇ, ਉਹਨਾਂ ਘਰਾਂ ਦੇ ਨਾਲ ਜਿਹੜਾ ਮਨੁੱਖ ਦਾ ਘਰ ਆ ਉਹ ਬਿਲਕੁਲ ਨਹੀਂ ਮਿਲਦਾ, ਕਿਉਂਕਿ ਮਨੁੱਖ ਦਾ ਘਰ ਕੀ ਹੈ? ਨਿਰਾਲਾ, ਅਨੋਖਾ, ਯੂਨੀਕ, ਸਭ ਤੋਂ ਅਲੱਗ, ਹੈ ਨਾ? ਤਾਂ ਇਸ ਕਰਕੇ ਮਨੁੱਖ ਦਾ ਘਰ ਹੀ ਇਸ ਤਰ੍ਹਾਂ ਦਾ ਘਰ ਹੈ ਜਿਹੜਾ ਕਿ ਸਾਰੇ ਘਰਾਂ ਤੋਂ ਕੀ ਹੁੰਦਾ? ਨਿਰਾਲਾ, ਅਨੋਖਾ। ਤਾਂ ਇਸ ਕਰਕੇ ਹੁਣ ਦੇਖੋ, ਆਪਾਂ ਇੱਕ ਵਾਰ ਪੂਰਾ ਜਿਹੜਾ ਪਾਠ ਹੈ ਉਹ ਸਾਰਾ ਆਪਾਂ ਇੱਕ ਵਾਰ ਦੁਹਰਾਈ ਕਰ ਲੈਂਦੇ ਹਾਂ ਕਿ ਬਿਜੜੇ ਦੇ ਘਰ ਨੂੰ ਆਪਾਂ ਕੀ ਕਹਿੰਦੇ ਆ? ਆਲ੍ਹਣਾ, ਹਨਾ? ਆਲ੍ਹਣਾ ਮਤਲਬ ਪੰਛੀਆਂ ਦਾ ਘਰ। ਤੇ ਉਸ ਤੋਂ ਬਾਅਦ ਚੂਹੇ ਦੇ ਘਰ ਨੂੰ ਕੀ ਕਹਿੰਦੇ ਆ? ਖੁੱਡ। ਖੁੱਡ ਮਤਲਬ ਮਿੱਟੀ ਪੁੱਟ ਕੇ ਜਿਹੜੀ ਰਹਿਣ ਲਈ ਚੂਹਾ ਜਗ੍ਹਾ ਬਣਾਉਂਦਾ ਹੈ, ਉਹਨੂੰ ਆਪਾਂ ਕਹਿੰਦੇ ਆ ਖੁੱਡ। ਤੇ ਸ਼ਹਿਦ ਦੀਆਂ ਮੱਖੀਆਂ ਦਾ ਘਰ ਕਿਹੜਾ ਹੁੰਦਾ ਹੈ? ਛੱਤਾ, ਹਨਾ? ਤੇ ਉਸ ਤੋਂ ਬਾਅਦ ਸੱਪ ਦਾ ਘਰ ਕਿਹੜਾ ਹੁੰਦਾ ਹੈ? ਰੁੱਡ। ਰਾਰੇ ਔਂਕੜ ਉੱਤੇ ਅੱਧ ਕ ਡੱਡਾ, ਰੁੱਡ। ਤੇ ਭੂੰਡਾਂ ਦੇ ਘਰ ਨੂੰ ਕੀ ਕਹਿੰਦੇ ਆ? ਖੱਖਰ। ਮੱਕੜੀ ਦੇ ਘਰ ਨੂੰ ਕੀ ਕਹਿੰਦੇ ਆ? ਜਾਲਾ। ਤੇ ਮਨੁੱਖ ਦਾ ਘਰ ਕੀ ਹੁੰਦਾ ਹੈ? ਨਿਰਾਲਾ, ਸਭ ਤੋਂ ਨਿਰਾਲਾ, ਹਨਾ? ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਪਾਠ ਦੀ ਪੂਰੀ ਤਰ੍ਹਾਂ ਸਮਝ ਆ ਗਈ ਹੋਊਗੀ। ਤਾਂ ਇਸ ਕਰਕੇ ਜਿਹੜੇ ਬੱਚਿਆਂ ਨੇ ਇਸ ਪਾਠ ਬਾਰੇ ਸਮਝਣਾ ਹੈ, ਉਹ ਮੇਰੀ ਵੀਡੀਓ ਦੇਖਣ ਤੇ ਵੀਡੀਓ ਦੇਖ ਕੇ ਇਸ ਪਾਠ ਨੂੰ ਚੰਗੀ ਤਰ੍ਹਾਂ ਸਮਝਣ। ਧੰਨਵਾਦ।